ਸਤਿਗੁਰ ਤੇ ਸਰਦਾਰੀਆਂ ਬਖਸ਼ ਗਏ, ਸਤਿਗੁਰ ਸਾਨੂੰ ਸਰਦਾਰੀਆਂ ਬਖਸ਼ ਗਏ। ਇਨ ਗਰੀਬ ਸਿੱਖਨ ਕੋ ਦੇਊਂ ਮੈਂ ਪਾਤਸ਼ਾਹੀ, ਪਾਤਸ਼ਾਹੀ ਦੇ ਦਿੱਤੀ, ਇਹ ਯਾਦ ਰੱਖੇ ਹਮਰੀ ਗੁਰਿਆਈ। ਪਰ ਅਸੀਂ ਅੱਜ ਉਹਨਾਂ ਦੀ ਦਿੱਤੀ ਦਾਤ ਨੂੰ ਭੁੱਲਦੇ ਜਾ ਰਹੇ ਹਾਂ। ਅਫਸੋਸ ਵਾਲੀ ਗੱਲ ਹੈ ਕਿ ਜਿਹੜੇ ਕੰਮ ਦੇ ਲਈ ਔਰੰਗਜ਼ੇਬ ਵਰਗਿਆਂ ਨੇ, ਜਿਹੜੇ ਕੰਮ ਦੇ ਲਈ ਮੀਰ ਮੰਨੂ ਵਰਗਿਆਂ ਨੇ, ਜਿਹੜੇ ਕੰਮ ਦੇ ਲਈ ਜ਼ਕਰੀਆ ਖਾਨ ਵਰਗਿਆਂ ਨੇ ਪੂਰਾ ਜ਼ੋਰ ਲਾ ਲਿਆ ਨਾ, ਉਹ ਕੰਮ ਅੱਜ ਅਸੀਂ ਆਪਣੇ ਆਪ ਹੀ ਕਰੀ ਜਾ ਰਹੇ। ਉਹ ਕੰਮ ਕਿਹੜਾ ਸੀ? ਇਹਨਾਂ ਨੇ ਪੂਰਾ ਜ਼ੋਰ ਲਾ ਲਿਆ, ਸਿੰਘਾਂ ਦੇ ਬੰਦ ਬੰਦ ਕੱਟ ਕੇ ਵੇਖ ਲਏ, ਸਿੱਖਾਂ ਦੀਆਂ ਖੋਪੜੀਆਂ ਉਤਾਰ ਕੇ ਵੇਖ ਲਈਆਂ, ਚਰਖੜੀਆਂ ਤੇ ਚਾੜ੍ਹ ਕੇ ਵੇਖ ਲਿਆ, ਆਰਿਆਂ ਨਾਲ ਚੀਰ ਕੇ ਵੇਖ ਲਿਆ, ਉਬਲਦੀਆਂ ਦੇਗਾਂ ਵਿੱਚ ਬਹਾ ਕੇ ਵੇਖ ਲਿਆ, ਜੂੰਦਿਆਂ ਨੂੰ ਰੂੰ ਵਿੱਚ ਸਾੜ ਕੇ ਵੇਖ ਲਿਆ, ਘੋੜਿਆਂ ਪਿੱਛੇ ਘੜੀਸ ਕੇ ਵੇਖ ਲਿਆ, ਪਤਾ ਨਹੀਂ ਕਿਤਨੇ ਕੁ ਜ਼ੁਲਮ ਕਰਕੇ ਤੱਤੀਆਂ ਤਵੀਆਂ ਤੇ ਬਹਾ ਕੇ ਵੇਖ ਲਿਆ, ਪਰ ਸਿੱਖ ਨਹੀਂ ਡੋਲੇ, ਸਿੱਖ ਨਹੀਂ ਡੋਲੇ। ਸਿੰਘ ਕਹਿੰਦੇ ਸਨ, ਸਿਰ ਜਾਵੇ ਤਾਂ ਜਾਵੇ, ਮੇਰਾ ਸਿੱਖੀ ਸਿਦਕ ਨਾ ਜਾਵੇ। ਸਿਰ ਜਾ ਸਕਦਾ ਹੈ, ਪਰ ਜ਼ਕਰੀਆ ਖਾਨ, ਇਹਨਾਂ ਕੇਸਾਂ ਨੂੰ ਕੈਂਚੀ ਨਹੀਂ ਲੱਗ ਸਕਦੀ। ਸਿਰ ਜਾ ਸਕਦਾ ਹੈ।